ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਦੋਸਤੋ, ਤੁਹਾਡੇ ਨਾਲ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਵੱਡੀ ਮਾਰ ਮਾਰੀ ਹੋਈ ਹੈ ਤੇ ਬਹੁਤ ਜ਼ਿਆਦਾ ਭਿਆਨਕ ਦ੍ਰਿਸ਼ ਦੇਖਣ ਨੂੰ ਮਿਲਦੇ ਪਏ ਨੇ ਤੇ ਲੋਕ ਪੰਜਾਬ ਦੇ ਵਿੱਚੋਂ ਉਹਨਾਂ ਏਰੀਆਜ਼ ਦੇ ਵਿੱਚ ਜਾ ਜਾ ਕੇ ਹੈਲਪ ਕਰ ਰਹੇ ਨੇ ਜਿਨ੍ਹਾਂ ਦੇ ਵਿੱਚ ਫਲੱਡ ਨੇ ਤਬਾਹੀ ਮਚਾਈ ਹੋਈ ਹੈ ਤੇ ਪੰਜਾਬ ਨੂੰ ਹੜ੍ਹਾਂ ਨੇ ਆਪਣੇ ਲਪੇਟੇ ਵਿੱਚ ਲੈ ਕੇ ਕਰੋੜਾਂ ਅਰਬਾਂ ਰੁਪਈਆਂ ਦਾ ਪੰਜਾਬ ਦਾ ਨੁਕਸਾਨ ਕਰ ਦਿੱਤਾ, ਪਰ ਪੰਜਾਬੀ ਹੀ ਫਿਰ ਵੀ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹੈਲਪ ਦੇ ਲਈ ਅੱਗੇ ਆ ਰਹੇ ਨੇ। ਇਸੇ ਤਰ੍ਹਾਂ ਦੀ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਪੰਜਾਬ ਦੇ ਪ੍ਰਧਾਨ ਇੰਜੀਨੀਅਰ ਜਤਿੰਦਰ ਸਿੰਘ ਜੇਪੀ ਦੀ ਅਗਵਾਈ ਉਹਨਾਂ ਦੀ ਸਾਰੀ ਟੀਮ ਹੜ੍ਹ ਹੜ੍ਹਾਂ ਵਾਲੇ ਪਾਸੇ ਜਾ ਕੇ ਜਿਹੜੇ ਨੇ ਉਹਨਾਂ ਨੇ ਮਦਦ ਕਰਨੀ ਸ਼ੁਰੂ ਕਰ ਦਿੱਤੀ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਕਠਾਣਾ, ਹਲਕਾ ਸ੍ਰੀ ਹਰਗੋਬਿੰਦਪੁਰ ਵਾਲੇ ਸਾਈਡ ਦੇ ਉੱਤੇ ਇਹਨਾਂ ਨੇ ਜਾ ਕੇ ਜਿਹੜਾ ਆ ਜ਼ਰੂਰੀ ਵਸਤਾਂ ਜਿਹੜੀਆਂ ਨੇ ਉਹ ਹੜ੍ਹ ਪੀੜਤਾਂ ਦੇ ਲਈ ਲੈ ਕੇ ਗਏ, ਲੰਗਰ ਵੀ ਪਕਾ ਕੇ ਲੈ ਕੇ ਗਏ ਤੇ ਲੋਕਾਂ ਦੀ ਪੂਰੀ ਤਰ੍ਹਾਂ ਜਿਹੜੀ ਹੈ ਇਹਨਾਂ ਨੇ ਮਦਦ ਕੀਤੀ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਤਿਆਰੀਆਂ ਚੱਲਦੀਆਂ ਪਈਆਂ ਨੇ, ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜਿਹਦੇ ਵਿੱਚ ਬਹੁਤ ਸਾਰਾ ਸਮਾਨ ਜਿਵੇਂ ਕਿ ਓਡੋਮੋਸ, ਖਾਣ ਵਾਲੀਆਂ ਚੀਜ਼ਾਂ, ਬ੍ਰੈਡ, ਰਸ ਤੇ ਹੋਰ ਕਈ ਤਰ੍ਹਾਂ ਦੇ ਜਿਵੇਂ ਕਿ ਟੂਥਪੇਸਟ, ਬਰਸ਼ ਤੇ ਜਾਂ ਘਰ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਵਰਤੋਂ ਭਾਜੀ ਵਾਲੀਆਂ, ਉਹ ਸਾਰੀਆਂ ਇਹਨਾਂ ਵੱਲੋਂ ਜਿਹੜੀਆਂ ਨੇ ਉਹ ਸਾਬਣ ਤੱਕ ਜਿਹੜੇ ਨੇ ਉਹ ਲੈ ਕੇ ਜਾਏ ਗਏ ਨੇ। ਤੁਸੀਂ ਦੇਖਦੇ ਪਏ ਹੋ ਵੀ ਲਗਾਤਾਰ ਇਹਨਾਂ ਨੇ ਸਮਾਨ ਜਿਹੜਾ ਆ ਪੈਕ ਕਰ ਲਿਆ ਤੇ ਕਠਾਣਾ ਦੇ ਵਿੱਚ ਜਾ ਕੇ ਜਿਹੜਾ ਆ ਇਹਨਾਂ ਨੇ ਉਹ ਸਮਾਨ ਗਰੀਬ ਲੋਕਾਂ ਤੱਕ, ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਸਾਰਾ ਸਮਾਨ ਜਿਹੜਾ ਆ ਇੱਥੇ ਜਾ ਕੇ ਜਿਹੜਾ ਆ ਕਠਾਣਾ ਪਿੰਡ ਸ੍ਰੀ ਹਰਗੋਬਿੰਦਪੁਰ ਹਲਕੇ ਦੇ ਵਿੱਚ ਜਾ ਕੇ ਜਿਹੜਾ ਆ ਗਰੀਬ ਤਬਕੇ ਨੂੰ ਜਿਹੜਾ ਆ ਵਰਤਾਇਆ ਗਿਆ ਆ। ਤੇ ਸਭ ਤੋਂ ਵੱਡੀ ਗੱਲ ਆ ਕਿ ਕਹਿੰਦੇ ਨੇ ਕਿ ਗਰੀਬ ਤੱਕ ਇਹ ਸਮਾਨ ਪਹੁੰਚਣਾ ਚਾਹੀਦਾ ਤਾਂ ਸਹੀ ਮਾਇਨੇ ਦੇ ਵਿੱਚ ਕਠਾਣਾ ਦੇ ਵਿੱਚ ਜਾ ਕੇ ਜਿਹੜਾ ਆ ਉਹ ਹਰ ਗਰੀਬ ਸ਼ਖਸ ਤੱਕ ਇਹ ਸਮਾਨ ਪਹੁੰਚਾਇਆ ਗਿਆ ਜਿਹਨੂੰ ਕਿ ਸਹੀ ਦੇ ਵਿੱਚ ਜ਼ਰੂਰਤ ਸੀ ਜ਼ਰੂਰਤ ਸੀ। ਅਸੀਂ ਕਹਿੰਦੇ ਹਾਂ ਕਿ ਜੇਕਰ ਤੁਸੀਂ ਵੀ ਜਾਂਦੇ ਹੋ ਤਾਂ ਆਪਣੀ ਜਿੰਨੀ ਵੀ ਤੁਸੀਂ ਕਮਾਈ ਜਾਂ ਜੋ ਵੀ ਦਸਵੰਧ ਕੱਢ ਕੇ ਸੇਵਾ ਦੇ ਲਈ ਲੈ ਕੇ ਜਾਂਦੇ ਹੋ ਉਹ ਲੋੜਵੰਦ ਲੋਕਾਂ ਤੱਕ ਪਹੁੰਚਾਇਆ ਜਾਵੇ, ਨਾ ਕਿ ਇੱਧਰ ਉੱਧਰ ਸੁੱਟ ਕੇ ਆਇਆ ਜਾਵੇ। ਇੱਥੇ ਬਹੁਤ ਸਾਰੀਆਂ ਤਸਵੀਰਾਂ ਇਹ ਵੀ ਸਾਹਮਣੇ ਆਈਆਂ ਕਿ ਲੋਕ ਸੇਵਾ ਕਰਨ ਦੇ ਲਈ ਜਾਂਦੇ ਨੇ ਪਰ ਇੱਕ ਹੀ ਜਗ੍ਹਾ ਤੇ ਜ਼ਿਆਦਾਤਰ ਜਿਹੜਾ ਆ ਉਹ ਸਮਾਨ ਦੇ ਕੇ ਵਾਪਸ ਆਈ ਜਾਂਦੇ ਨੇ ਤੇ ਇੱਕ ਹੀ ਜਗ੍ਹਾ ਤੇ ਸਮਾਨ ਦੀਆਂ ਢੇਰੀਆਂ ਲੱਗੀ ਜਾ ਰਹੀਆਂ ਨੇ ਤੇ ਜਿਹੜੇ ਦੂਰ ਦੁਰਾਡੇ ਜਿਹੜੇ ਜਿਹੜੇ ਨੇ ਉਹ ਲਿੰਕ ਰੋਡਾਂ ਤੋਂ ਜਿਹੜੇ ਨੇ ਦਸ ਦਸ ਕਿਲੋਮੀਟਰ ਜਿਹੜੇ ਬੈਠੇ ਹੋਏ ਨੇ ਉਹਨਾਂ ਤੱਕ ਸ਼ਾਇਦ ਹੀ ਇਹ ਰਸਦਾਂ ਨਹੀਂ ਪੁੱਜਦੀਆਂ ਪਈਆਂ। ਇੱਕ ਵਾਰ ਉਰੇ ਪਰੇ ਜਾ ਕੇ ਪਹਿਲਾਂ ਤਹਿਕੀਕਾਤ ਕਰੋ ਵੀ ਕਿਹੜੇ ਪਿੰਡ ਦੇ ਵਿੱਚ ਕਿਹੜੇ ਘਰਾਂ ਨੂੰ ਜਿਹੜੀ ਇਹ ਜ਼ਰੂਰਤ ਹੈ, ਤਾਂ ਸਮਾਨ ਰੋਡ ਤੇ ਖਲੋ ਕੇ ਵੰਡਣ ਦੀ ਬਜਾਏ ਆਪਣੀਆਂ ਟੀਮਾਂ ਨੂੰ ਗਰੀਬਾਂ ਦੇ ਘਰਾਂ ਤੱਕ ਪਹੁੰਚਾਓ, ਗਰੀਬ ਲੋਕਾਂ ਦੇ ਘਰਾਂ ਤੱਕ ਪਹੁੰਚਾਓ, ਨਾ ਕਿ ਉਹਨਾਂ ਲੋਕਾਂ ਦੇ ਹਵਾਲੇ ਕਰਕੇ ਆਓ ਸਮਾਨ ਜਿਹੜੇ ਲੋਕ ਇਹ ਸਮਾਨ ਦੀ ਦੁਰਵਰਤੋਂ ਕਰ ਸਕਦੇ ਨੇ। ਤੇ ਦੁਰਵਰਤੋਂ ਸਮਾਨ ਦੀ ਨਹੀਂ ਹੋਣੀ ਚਾਹੀਦੀ। ਜਿੰਨਾ ਵੀ ਤੁਹਾਡਾ ਦਾਨ ਪੁੰਨ ਆ ਉਹ ਗਰੀਬਾਂ ਤੱਕ ਪਹੁੰਚਣਾ ਚਾਹੀਦਾ ਆ, ਲੋੜਵੰਦ ਲੋਕਾਂ ਤੱਕ ਪਹੁੰਚਣਾ ਚਾਹੀਦਾ ਆ ਤਾਂ ਕਿ ਉਹਦੀ ਸਮਾਨ ਦੀ ਸਹੀ ਵਰਤੋਂ ਹੋ ਸਕੇ। ਇੱਥੋਂ ਤੱਕ ਕਿ ਅਸੀਂ ਦੇਖਿਆ ਕਿ ਜਿਨ੍ਹਾਂ ਦੀ ਦੁਕਾਨਾਂ ਨੇ, ਕਈ ਲੋਕ ਉਹ ਆਪਣਾ ਸਮਾਨ ਇਕੱਠਾ ਕਰਕੇ ਦੁਬਾਰਾ ਆਪਣੀਆਂ ਦੁਕਾਨਾਂ ਦੇ ਵਿੱਚ ਵੀ ਵੇਚਣ ਦੇ ਲਈ ਲੈ ਕੇ ਜਾ ਰਹੇ ਨੇ ਤੇ ਦਮ- ਜਿਹੜਾ ਸਮਾਨ ਹੈ ਉਹ ਜ਼ਿਆਦਾ ਕਲੈਕਟ ਕਰੀ ਜਾਂਦੇ ਕਰੀ ਜਾਂਦੇ ਤੇ ਉਸ ਤੋਂ ਬਾਅਦ ਆਪਣੀਆਂ ਦੁਕਾਨਾਂ ਤੇ ਵੇਚਣ ਦੇ ਲਈ ਵੀ ਜਿਹੜਾ ਲੈ ਕੇ ਜਾਇਆ ਜਾਂਦਾ ਆ। ਐਸੇ ਅਨਸਰਾਂ ਤੋਂ ਬਚਣਾ ਚਾਹੀਦਾ ਆ। ਐਸੀਆਂ ਰਿਪੋਰਟਾਂ ਵੀ ਮੀਡੀਆ ਦੇ ਵਿੱਚ ਜਿਹੜੀਆਂ ਨੇ ਉਹ ਕਈਆਂ ਥਾਵਾਂ ਤੇ ਦੇਖਣ ਨੂੰ ਮਿਲੀਆਂ। ਕਈ ਲੋਕਾਂ ਨੇ ਜਿਹੜੇ ਫੋਨ ਕਰ ਕਰਕੇ ਵੀ ਕਿਹਾ ਕਿ ਭਾਜੀ ਇਹ ਗੱਲ ਸਾਂਝੀ ਜ਼ਰੂਰ ਕਰਿਓ ਆਪਣੀ ਕਿਸੇ ਨਾ ਕਿਸੇ ਖਬਰ ਦੇ ਵਿੱਚ। ਤੇ ਇਹ ਖਬਰ ਜਿਹੜੀ ਹੈ ਉਹ ਅਸੀਂ ਚਲਾ ਰਹੇ ਹਾਂ ਕਠਾਣਾ ਤੋਂ, ਜਿੱਥੇ ਕਿ ਅ, ਦੀ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਅ, ਦੇ ਪੰਜਾਬ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਨੇ ਅ, ਜਿਹੜਾ ਆ ਆਪਣੀ ਟੀਮ ਦੇ ਨਾਲ ਪਹੁੰਚ ਕੇ, ਡਾਕਟਰ ਕੇਜੇ ਹੋਣਾ ਨੇ, ਕਮਲਜੀਤ ਕੇਜੇ ਜੀ ਜੀ ਉਹਨਾਂ ਦੀ ਟੀਮ ਨੇ ਪਹੁੰਚ ਕੇ ਜਿਹੜਾ ਆ ਨੌਜਵਾਨ ਜਿਹੜੇ ਨੇ ਉਹਨਾਂ ਦੇ ਨਾਲ ਰਲ ਕੇ ਉੱਥੇ ਪਹੁੰਚੇ ਤੇ ਉਹਨਾਂ ਲੋਕਾਂ ਤੱਕ ਜਿਹੜਾ ਆ ਇਹ ਸਾਰਾ ਸਮਾਨ ਪਹੁੰਚਾਇਆ ਗਿਆ। ਤੁਸੀਂ ਦੇਖਦੇ ਪਏ DPC Punjabi. DPC Punjabi ਦੇ ਨਾਲ ਜੁੜੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੜ੍ਹਾਂ ਦੀ ਬਹੁਤ ਮਾਰ ਆ ਗਈ ਆ ਤੇ ਸਾਡੀ ਜਿਹੜੀ ਟੀਮ ਆ, ਨੈਸ਼ਨਲ ਟੀਮ ਦਾ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ, ਜਿਹੜੀ ਕਿ ਰਜਿਸਟਰਡ ਆ ਪੰਜਾਬ ਸਰਕਾਰ ਤੋਂ, ਭਾਰਤ ਸਰਕਾਰ ਤੋਂ, ਉਹਨਾਂ ਦੇ ਚੇਅਰਮੈਨ ਸ਼੍ਰੀ ਰਜਿੰਦਰ ਕੋਹਲੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿੱਥੇ ਜਿੱਥੇ ਵੀ ਹੜ੍ਹ ਪੀੜਤ ਆ ਉਹਨਾਂ ਦੀ ਮਦਦ ਕਰਨ ਲਈ ਹਰ ਜ਼ਿਲ੍ਹੇ ਦੀ ਟੀਮਾਂ ਨੂੰ ਕਿਹਾ ਗਿਆ। ਸਾਰੇ ਪੰਜਾਬ ਵਿੱਚ ਸਾਰੀਆਂ ਟੀਮਾਂ ਕੰਮ ਕਰ ਰਹੀਆਂ ਨੇ ਤੇ ਅੱਜ ਜ਼ਿਲ੍ਹਾ ਗੁਰਦਾਸਪੁਰ ਦੀ ਸਾਰੀ ਟੀਮ, ਜ਼ਿਲ੍ਹੇ ਦੇ ਅਹੁਦੇਦਾਰ ਤੇ ਡਾਕਟਰ ਸਾਹਿਬ, ਜ਼ਿਲ੍ਹੇ ਦੇ ਅਹੁਦੇਦਾਰ ਅਤੇ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਅਹੁਦੇਦਾਰ ਤੇ ਪੰਜਾਬ ਲੈਵਲ ਦੇ ਅਹੁਦੇਦਾਰ, ਸਾਡੇ ਵਾਇਸ ਆਫ ਧਾਰੀਵਾਲ ਦੇ ਕਨਵੀਨਰ ਡਾਕਟਰ ਕਮਲਜੀਤ ਸਿੰਘ ਕੇਜੇ, ਸਾਰੀ ਟੀਮ ਨੇ ਰਲ ਕੇ ਅੱਜ ਅਸੀਂ ਇੱਕ ਉਪਰਾਲਾ ਕੀਤਾ ਵਾ ਕਿ ਜਿਹੜੇ ਪਿੰਡਾਂ ਦੇ ਵਿੱਚ ਲੋਕ ਪਹੁੰਚ ਨਹੀਂ ਹੋਈ ਰਾਸ਼ਨ ਦੇ ਕਰਕੇ, ਉਹਨਾਂ ਨੂੰ ਸੁੱਕਾ ਰਾਸ਼ਨ, ਜਿਹਦੇ ਵਿੱਚ ਜ਼ਰੂਰੀ ਵਸਤਾਂ, ਜਿਹਦੇ ਵਿੱਚ ਟੁੱਥਪੇਸਟ, ਬੁਰਸ਼, ਸਾਬਣ, ਤੇਲ ਅਤੇ ਜਿਹੜਾ ਮਾਸਕੀਟੋ ਵਗੈਰਾ, ਸੈਨੀਟਰੀ ਪੈਡ, ਹੋਰ ਵੀ ਜਿੰਨਾ ਵੀ ਬਿਸਕੁਟ ਵਗੈਰਾ, ਰਸ, ਉਹ ਤੋਂ ਇਲਾਵਾ ਜਿਹੜੀ ਅਸੀਂ ਲੰਗਰ ਦੀ ਸੇਵਾ ਵਾ, ਭਟੂਰੇ ਤੇ ਸਬਜ਼ੀਆਂ ਦਾ ਜਿਹੜਾ ਲੰਗਰ ਬਣਾਇਆ ਵਾ, ਉਹ ਲੈ ਕੇ ਅਸੀਂ ਅੱਜ ਉਹ ਉਹਨਾਂ ਪਿੰਡਾਂ ਤੱਕ ਪਹੁੰਚ ਕਰ ਰਹੇ ਹਾਂ, ਉਹਨਾਂ ਕੋਲ ਜਾ ਰਹੇ ਹਾਂ ਜਿਨ੍ਹਾਂ ਲੋਕਾਂ ਤੱਕ ਰਾਸ਼ਨ ਨਹੀਂ ਪਹੁੰਚ ਰਿਹਾ, ਜਿਹੜੇ ਵਿਚਾਰੇ ਬੈਠੇ ਨੇ ਹੜ੍ਹਾਂ ਦੀ ਮਾਰ ਹੇਠ ਆਇਆ। ਸੋ ਅੱਜ ਸਾਰੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਦੋ ਦਿਨ ਤੋਂ ਬੜਾ ਵੱਡਾ ਉਪਰਾਲਾ ਕਰ ਰਹੇ ਸੀ। ਸਾਰੀ ਟੀਮ ਇੱਥੇ ਖੜੀ ਆ। ਸਵੇਰ ਦਾ ਪੰਜ ਵਜੇ ਤੋਂ ਲੈ ਕੇ ਸਾਰਾ ਰਾਸ਼ਨ ਰੂਸ਼ਨ ਤਿਆਰ ਆ, ਹੁਣ ਤਿਆਰੀ ਆ। ਵਾਹਿਗੁਰੂ ਕਿਰਪਾ ਕਰੇ ਉਹਨਾਂ ਲੋਕਾਂ ਤੱਕ ਸਾਡੀ ਪਹੁੰਚ ਹੋਵੇ ਜਿਨ੍ਹਾਂ ਤੱਕ ਅਜੇ ਤੱਕ ਕੋਈ ਗਏ ਨਹੀਂ ਆ। ਇਸ ਤਰ੍ਹਾਂ ਹੀ ਸਾਰੀ ਟੀਮ ਦੇ ਉੱਤੇ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਦੀ ਟੀਮ ਤੇ ਮਿਹਰ ਭਰਿਆ ਹੱਥ ਰੱਖੇ, ਤਾਂ ਜੋ ਇਹ ਸੇਵਾ ਜਿਹੜੀ ਨਿਰੰਤਰ ਜਿਹੜੀ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਆ, ਅੱਗੇ ਵੀ ਜਾਰੀ ਰਹੇਗੀ। ਇਹਨਾਂ ਗੱਲਾਂ ਦੇ ਨਾਲ ਦਾਸ ਪੰਜਾਬ ਪ੍ਰਧਾਨ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਇੰਜੀਨੀਅਰ ਜੇਪੀ ਸਿੰਘ, ਸਾਰੀ ਟੀਮ ਦੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨ- ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਡਾਕਟਰ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਵੱਲੋਂ ਅ, ਪੰਜਾਬ ਦੇ ਹੜ੍ਹ ਪੀੜਤਾਂ ਲਈ ਬੜੀ ਤਰਾਸਦੀ ਦੀ ਗੱਲ ਹੈ ਕਿ ਇੰਨਾ ਜ਼ਿਆਦਾ ਪਾਣੀ ਆ ਗਿਆ ਕਿ ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਹੜ੍ਹ ਆ ਗਿਆ, ਪਾਣੀ ਆ ਗਿਆ, ਉਹਨਾਂ ਲੋਕਾਂ ਤੱਕ ਸਮਾਨ ਪਹੁੰਚਾਉਣ ਲਈ, ਜ਼ਰੂਰੀ ਵਸਤਾਂ ਪਹੁੰਚਾਉਣ ਲਈ ਸੰਸਥਾ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ। ਅਸੀਂ ਸਾਰੇ ਰਲ ਮਿਲ ਕੇ ਅੱਜ ਅ, ਇਲਾਕੇ ਦੇ ਵਿੱਚ ਜਾ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਅਸੀਂ ਉਹਨਾਂ ਲੋਕਾਂ ਦੀ ਸੇਵਾ ਕਰਕੇ ਬਾਅਦ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਵਾਂਗੇ। ਔਰ ਵਾਹਿਗੁਰੂ ਜੀ ਅੱਗੇ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਬਹੁਤ ਪਾਣੀ ਹੋ ਗਿਆ ਹੁਣ, ਇਹ ਜਿਹੜੀ ਬਰਸਾਤ ਖਤਮ ਕਰੋ। ਅਜੇ ਵੀ ਬਰਸਾਤ ਆਈ ਜਾ ਰਹੀ ਹੈਗੀ, ਤਾਂ ਵੀ ਲੋਕ ਜਿਹੜੇ ਹੈਗਾ ਅ, ਸੁੱਖ ਦਾ ਸਾਹ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਕਠਾਣਾ ਦੇ ਵਿੱਚ ਆਏ ਆ, ਜੋ ਸ਼੍ਰੀ ਹਰਗੋਬਿੰਦਪੁਰ ਹਲਕੇ 'ਚ ਪੈਂਦਾ। ਇਸ ਪਿੰਡ ਦੇ ਵਿੱਚ ਪਾਣੀ ਦੀ ਜਿਹੜੀ ਮਾਰ ਆ ਹੜ੍ਹਾਂ ਦੀ, ਉਹ ਪਈ ਆ। ਹੁਣ ਕੁਝ ਪਾਣੀ ਉਤਰ ਗਿਆ, ਕੁਝ ਲੋਕਾਂ ਨੂੰ ਰਾਹਤ ਮਿਲੀ ਆ, ਲੇਕਿਨ ਇੱਥੇ ਅਜੇ ਤੱਕ ਕੋਈ ਪਹੁੰਚਿਆ ਪਹੁੰਚ ਕਿਸੇ ਨੇ ਨਹੀਂ ਕੀਤੀ ਸੀ। ਤੇ ਸਾਡੇ ਵੀ ਬਹੁਤ ਸਤਿਕਾਰਯੋਗ ਸਮਾਜ ਸੇਵੀ ਡਾਕਟਰ ਕਮਲਜੀਤ ਸਿੰਘ ਕੇਜੇ ਜੀ, ਕੇਜੀ ਹਸਪੀਟਲ ਧਾਰੀਵਾਲ ਤੋਂ, ਉਹਨਾਂ ਨੇ ਦੱਸਿਆ ਕਿ ਇਸ ਪਿੰਡ ਦੇ ਵਿੱਚ ਕੋਈ ਨਹੀਂ ਪਹੁੰਚਿਆ। ਔਰ ਅਸੀਂ ਆਪਣੀ ਪੂਰੀ ਟੀਮ ਹਿਊਮਨਸ ਰਾਈਟ ਸੁਰੱਖਿਆ ਸੁਸਾਇਟੀ ਵੱਲੋਂ ਇੱਕ ਉਦਮ ਕੀਤਾ ਕਿ ਅਸੀਂ ਉਹਨਾਂ ਲੋਕਾਂ ਨਾਲ ਰਾਬਤਾ ਕਾਇਮ ਕਰੀਏ ਜਿਨ੍ਹਾਂ ਕੋਲ ਅਜੇ ਤੱਕ ਕੋਈ ਆਇਆ ਨਹੀਂ, ਕਿਉਂਕਿ ਜਿਸ ਜਿਸ ਪਾਸੇ ਦੁਨੀਆ ਜਾ ਰਹੀ ਆ, ਸਾਰੀ ਇੱਕੋ ਪਾਸੇ ਹੀ ਜਾ ਰਹੀ ਆ। ਤੇ ਛੋਟਾ ਜਿਹਾ ਉਪਰਾਲਾ ਕੀਤਾ ਵਾ ਕਿ ਅਸੀਂ ਇਹਨਾਂ ਨੂੰ ਕੁਝ ਰਾਹਤ, ਕੁਝ ਸੁੱਕਾ ਰਾਸ਼ਨ, ਜਿਹੜੇ ਜ਼ਰੂਰੀ ਚੀਜ਼ਾਂ ਨੇ ਘਰ 'ਚ ਵਰਤੋਂ ਕਰਨ ਵਾਲੀਆਂ ਉਹ, ਤੇ ਕੁਝ ਲੰਗਰ ਪਕਾ ਕੇ ਲਿਆਏ ਆ। ਮੇਰੇ ਨਾਲ ਸਾਰੀ ਟੀਮ ਆ। ਮੇਰੇ ਨਾਲ ਮੇਰੇ ਪੰਜਾਬ ਦੇ ਪ੍ਰਧਾਨ ਐਸਡੀਓ ਸੁਖਦੇਵ ਸਿੰਘ ਜੀ ਆ, ਕੈਸ਼ੀਅਰ ਸਾਡੇ ਜ਼ਿਲ੍ਹੇ ਦੇ ਗੁਰਮੇਜ ਸਿੰਘ ਜੀ ਤੇ ਡਾਕਟਰ ਕਮਲਜੀਤ ਸਿੰਘ ਕੇਜੇ ਨੂੰ ਤੁਸੀਂ ਜਾਣਦੇ ਜੇ, ਸਕੱਤਰ ਸਾਹਿਬ ਆਪਣੇ ਚਮਨ ਲਾਲ ਜੀ, ਆਪਣਾ ਫੌਜੀ ਸਾਹਿਬ ਕਰਤਾਰ ਚੰਦ ਜੀ, ਹੋਰ ਵੀ ਸਾਰੀ ਟੀਮ, ਗਗਨ ਆਪਣੀ ਪੂਰੀ ਟੀਮ ਦੇ ਨਾਲ ਨੌਜਵਾਨ ਜਿਹੜੇ ਯੂਥ ਦੀ ਸਾਡੀ ਟੀਮ ਆਈ ਆ। ਆ ਮੇਰੇ ਸੱਜਣ ਸਾਰੇ ਸਾਡੇ ਪਿੰਡ ਦੇ ਜਿਹੜੇ ਵਸਨੀਕ ਆ। ਮੈਂ ਕੁਝ ਗੱਲਾਂ ਤੁਹਾਡੇ ਨਾਲ ਇਹ ਕਰਨੀ ਆ ਕਿ ਮਾਤਾ ਜੀ ਆਜੋ ਤੇ ਇੱਕ ਸਾਰੀ ਦੁਨੀਆ ਪਹੁੰਚ ਕਰਨ ਡਈ ਆ, ਸੰਸਥਾਵਾਂ ਵੀ ਜਾ ਰਹੀਆਂ ਨੇ, ਸਰਕਾਰ ਵੀ ਕੰਮ ਕਰ ਰਹੀ ਆ, ਆਪਣੇ ਆਪਣੇ ਉਦਮ ਸਾਰੇ ਕਰ ਰਹੇ ਆ। ਤੁਹਾਡੇ ਤੱਕ ਕਿਸੇ ਨੇ ਪਹੁੰਚ ਕੀਤੀ ਹੈ ਅਜੇ ਤੱਕ ਪਿੰਡ 'ਚ?
ਹਾਂਜੀ, ਨਹੀਂ, ਕੋਈ ਨਹੀਂ ਆਇਆ।
ਮਤਲਬ ਜਿੱਦਣ ਦਾ ਇਹ ਸ਼ੁਰੂਆਤ ਹੋਈ ਆ, ਹਜੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ?
ਕੋਈ ਪਹੁੰਚਿਆ ਨਹੀਂ ਇੱਥੇ, ਕੋਈ ਪੁੱਛਦਾ ਹੀ ਨਹੀਂ ਆਣ ਕੇ ਸਾਨੂੰ ਇਸ ਤਰ੍ਹਾਂ ਥੋੜ੍ਹਾ।
ਅੱਛਾ ਜੀ। ਤੇ ਇਹ ਪਾਣੀ ਪਹਿਲਾਂ ਪਿੰਡ 'ਚ ਸਾਰਾ ਭਰਿਆ ਹੋਇਆ ਸੀ?
ਹਾਂਜੀ, ਬਹੁਤ ਜ਼ਿਆਦਾ ਪਾਣੀ ਸਾਡੇ ਤੇ ਘਰੋਂ ਦੇ ਜਿਹਦੇ ਆਲੇ ਦੁਆਲੇ ਲੱਗਾ।
ਅੱਛਾ ਜੀ। ਤੇ ਮਤਲਬ ਕਿਸੇ ਨੇ ਅਜੇ ਤੱਕ ਪਹੁੰਚ ਨਹੀਂ ਕੀਤੀ?
ਕਿਸੇ ਨੇ ਕੀਤੀ।
ਤੇ
ਮਾੜੇ ਮੋਟੇ ਛੰਨਾ ਛੁੰਨਾ ਤੇ ਡੇਗ ਦਿੱਤੇ ਨੇ ਪਾਣੀ ਪਹਿਲੇ ਨੇ।
ਹਾਂ,
ਅੱਛਾ ਜੀ।
ਹਾਂ, ਸਾਡੇ ਲਾਗੇ ਸਾਡੇ ਗੇਟ ਉੱਥੇ ਨੇ ਤੇ ਚੋਣ ਡਿਆ
ਇਹ ਡਿੱਗ ਪਈਆਂ ਨੇ ਪੱਕੇ ਵੀ, ਹੁਣ ਤੇ ਸਾਡੇ ਤੇ ਮੰਜੇ ਡਾਹੁਣ ਲਈ ਵੀ ਨਹੀਂ ਥਾਂ ਰਹਿ ਗਿਆ।
ਅੱਛਾ,
ਪਾਣੀ।
ਹਾਂ,
ਕੋਈ ਜਿਹੜੀ ਜ਼ਰੂਰਤ ਦੀਆਂ ਸਮਾਨ ਦੀਆਂ ਚੀਜ਼ਾਂ ਉਹ ਕਿੱਥੋਂ ਮਤਲਬ ਪਹਿਲਾਂ ਪ੍ਰੋਵਾਈਡ ਕਰਦੇ, ਕਿੱਥੋਂ ਲੈਂਦੇ ਹੁੰਦੇ ਸੀ?
ਦੁਕਾਨਾਂ 'ਚ ਵੀ ਲੈ ਲਈ ਦੀਆਂ,
ਅੱਛਾ, ਉਹਦੀ ਵੀ ਦਿੱਕ- ਮਤਲਬ ਜਿਹੜੀ ਕਿੱਲਤ ਉੱਥੋਂ ਤੱਕ ਜਾਣ ਲਈ ਵੀ ਕੋਈ ਕਿੱਲਤ ਆ ਗਈ ਹੈ, ਕਿਉਂਕਿ ਆਪਾਂ ਇਸ ਰਸਤੇ ਨੂੰ ਆਏ ਹਾਂ ਤਾਂ ਰਸਤਾ ਵੀ ਟੁੱਟਿਆ ਸੀ, ਕਾਫੀ ਘੁੰਮ ਕੇ ਅਸੀਂ ਆਏ ਹਾਂ।
ਕੋਈ ਭੈਣੀਆਂ ਤੋਂ ਲੈ ਆਈ ਦੀਆਂ ਨੇ ਫਿਰ। ਹੁਣ ਨਹੀਂ, ਹੁਣ ਨਹੀਂ ਅਜੇ ਤੇ। ਹਾਂਜੀ।
ਵੀਰ ਜੀ, ਕੀ ਨਾਂ ਤੁਹਾਡਾ?
ਜਸਪਾਲ ਸਿੰਘ ਜੀ।
ਜਸਪਾਲ ਸਿੰਘ ਜੀ ਸਾਡੇ ਨਾਲ ਨੇ। ਜਸਪਾਲ ਸਿੰਘ ਜੀ, ਦੱਸੋ ਇਹ ਪਿੰਡਾਂ ਦੇ ਹਾਲਾਤ ਜਿਹੜੇ ਕਿਸ ਤਰ੍ਹਾਂ ਦੇ ਸੀ?
ਇਹਨਾਂ ਪਿੰਡਾਂ ਦੇ ਹਾਲਾਤ ਜੀ ਜਦੋਂ ਹੀ ਅੱਜ ਤੇ ਚਲੋ ਆਪਾਂ ਹੜ੍ਹ ਦੀ ਗੱਲ ਕਰ ਲੈਂਦੇ ਆ, ਉਸ ਤਰ੍ਹਾਂ ਵੀ ਸਾਲ ਬਾਅਦ ਜਦੋਂ ਬਰਸਾਤਾਂ ਦਾ ਸਮਾਂ ਆਉਂਦਾ ਜੀ, ਹਾਲਾਤ ਤੇ ਉਦੋਂ ਵੀ ਇਸ ਤਰ੍ਹਾਂ ਹੀ ਹੁੰਦੇ ਨੇ।
ਹਾਂਜੀ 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 ਹਾਂਜੀ
ਚਲੋ ਉਦੋਂ ਕੋਈ ਥੋੜ੍ਹਾ ਪਾਣੀ ਦਰਿਆ 'ਚ ਡਾਊਨ ਰਹਿ ਜਾਂਦਾ, ਫਸਲਾਂ ਫੁਸਲਾਂ ਤੇ ਚਲੋ ਫੇਰ ਵੀ ਮਾਰੀ ਜਾਂਦੀਆਂ ਨੇ।
ਹਾਂਜੀ ਹਾਂਜੀ।
ਤੇ ਇੱਥੋਂ ਤੱਕ ਨਾ ਕਿਸੇ ਨੇ ਅਪਰੋਚ ਕੀਤੀ ਹੈ ਜੀ। ਪੰਤੀ ਸੱਜਣ ਜਿੰਨੇ ਆਏ ਨੇ ਔਲਖ ਤੋਂ, ਜਿੰਨੀ ਟੀਮ ਆ ਜੀ, ਕਿਸੇ ਨੇ ਨਹੀਂ।
ਮਤਲਬ ਅਜੇ ਤੱਕ ਕੋਈ ਟੀਮ ਨੇ ਕਿਸੇ ਨੇ ਇਹ ਜਿੰਨੇ?
ਕੱਲ ਆਏ ਨੇ ਜੀ, ਕੱਲ ਆਏ ਐਮਐਲਏ ਸਾਹਿਬ ਦੇ ਭਰਾ ਆਏ ਸੀਗੇ ਗੋਲਡੀ ਭਾਜੀ, ਉਹ ਮੈਨੂੰ ਕਹਿੰਦੇ ਵੀ ਤੁਸੀਂ ਫੋਨ ਨਹੀਂ ਕੀਤਾ, ਤੁਹਾਡਾ ਫਰਜ਼ ਹੀ ਫੋਨ ਕਰਦੇ।
ਅੱਛਾ ਜੀ। ਹੂੰ ਹੂੰ
ਅੱਛਾ ਜੀ, ਫੋਨ ਆਪਾਂ ਕਰਨਾ ਸੀ, ਪਤਾ ਤੇ ਉਹਨਾਂ ਲੈਣਾ ਜੀ।
ਠੀਕ ਹੈ ਜੀ, ਠੀਕ ਹੈ।
ਬਿਆਸ ਦਰਿਆ ਦੇ ਕੰਢੇ ਤੇ ਉਹ ਪਿੰਡ ਲਾਠ ਹਲਕੇ ਦਾ ਉਹ ਰੁੜਨ ਵਾਲਾ ਪਹਿਲਾਂ ਉਹ ਹੀ ਆ।
ਮਤਲਬ ਆ ਕਿ ਕੁਝ ਸਰਕਾਰਾਂ ਦਾ ਵੀ ਲੋਕਾਂ ਦੇ ਪ੍ਰਤੀ ਰੋਸ ਆ ਕਿ ਨਹੀਂ ਪਹੁੰਚ ਹੋਈ, ਲੇਕਿਨ ਕੋਸ਼ਿਸ਼ ਹੋ ਰਹੀ ਆ ਕਿ ਸਮਾਜਿਕ ਸੰਸਥਾਵਾਂ ਜਿਹੜੀਆਂ ਨੇ ਉਹ ਪਹੁੰਚ ਕਰ ਰਹੀਆਂ ਨੇ।
ਹੈਲੋ, ਆ ਗਏ ਨਾ ਭਾਜੀ ਤੁਸੀਂ? ਮੈਂ ਕਿਹਾ ਆ ਜਾਓ। ਆਹੋ ਆਹੋ, ਆ ਜਾਓ ਆ ਜਾਓ।
ਆ ਵੀਰ ਜੀ ਨੇ ਨੇ ਅਪਰੋਚ ਕੀਤੀ ਸੀ ਤੇ ਤੁਹਾਡਾ ਧੰਨਵਾਦ ਆ ਕਿ ਸਾਡੇ ਤੱਕ ਇਹ ਗੱਲ ਪਹੁੰਚੀ ਹੈ ਕਿ ਅਸੀਂ ਆਪਣੀ ਪੂਰੀ ਟੀਮ ਜਿਹੜੀ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਦੀ ਆ, ਜਿਹੜੀ ਭਾਰਤ ਸਰਕਾਰ ਤੋਂ ਰਜਿਸਟਰਡ ਆ, ਸਾਡਾ ਕੰਮ ਆ। ਪਹਿਲੀ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਦਾ ਕਿ ਸਿਆਸੀ ਪਾਰਟੀ ਦੇ ਨਾਲ ਕੋਈ ਤਾਲੁਕਾਤ ਨਹੀਂ ਆ, ਨਾ ਆਪਾਂ ਕੋਈ ਰਾਜਨੀਤਿਕ ਗੱਲ ਕਰਨ ਆਏ ਆ ਤੇ ਨਾ ਕਰਨੀ ਆ।
ਠੀਕ ਹੈ ਜੀ।
ਸਾਨੂੰ ਕੋਈ ਵੀ ਕਹੇਗਾ, ਸਾਡੇ ਵਾਸਤੇ ਸਾਰੇ ਇੱਕੋ ਆ, ਜਿੰਨੀਆਂ ਵੀ ਪਾਰਟੀਆਂ ਪੰਜਾਬ ਦੀਆਂ ਇੱਕ ਆ। ਆਪਾਂ ਜੇ ਮਦਦ ਕਰਨੀ ਸਾਰਿਆਂ ਦੀ ਕਰਨੀ ਆ, ਸਾਨੂੰ ਕੋਈ ਉਹਦੇ ਨਾਲ ਮਤਲਬ ਨਹੀਂ। ਸਾਡੇ ਤੱਕ ਅਪਰੋਚ ਹੋਈ ਸੀ ਸੇਵਾ ਦੀ, ਅਸੀਂ ਆਏ ਆ। ਵੀਰ ਜੀ ਤੁਹਾਡਾ ਬੜਾ ਬੜਾ ਧੰਨਵਾਦ, ਕਿਉਂਕਿ ਤੁਹਾਡਾ ਰਾਬਤਾ ਡਾਕਟਰ ਸਾਹਿਬ ਨਾਲ ਹੋਇਆ, ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਪਿੰਡ 'ਚ ਕੋਈ ਪਹੁੰਚੇ ਨਹੀਂ। ਤੁਸੀਂ ਦੱਸੋ ਕਿ ਪਿੰਡਾਂ ਦੇ ਕਾਫੀ ਦੂਰ ਮੈਨੂੰ ਲੱਗਣ ਡਿਆ ਵੀ ਗੁਰਦਾਸਪੁਰ ਜ਼ਿਲ੍ਹੇ ਤੋਂ ਵੀ, ਹਰਗੋਬਿੰਦਪੁਰ ਤੋਂ ਵੀ, ਤੇ ਇੱਥੇ ਲਾਸਟ ਪਿੰਡ ਆ ਮਤਲਬ, ਤੇ ਇਹ ਸੁਵਿਧਾ ਤੋਂ ਵੀ ਕਾਫੀ ਪਿਛੜਿਆ ਹੋਣਾ ਮੈਨੂੰ ਲੱਗ ਹੀ ਰਿਹਾ।
ਸਰ ਜੀ, ਇੱਕ ਤਾਂ ਇਹ ਸ਼੍ਰੀ ਹਰਗੋਬਿੰਦਪੁਰ ਹਲਕੇ ਦਾ ਪਿੰਡ ਆ ਜੀ, ਤੇ ਇਹ ਆਖਰੀ ਪਿੰਡ ਵਾ ਸ਼੍ਰੀ ਹਰਗੋਬਿੰਦਪੁਰ ਹਲਕੇ ਦਾ, ਜਿਹੜਾ ਕਿ ਇਹਦੇ ਚਾਰ ਚੁਫੇਰੇ ਸਾਰਾ ਕਾਦੀਆਂ ਹਲਕਾ ਵਾ।
ਹੂੰ ਅੱਛਾ ਜੀ, ਠੀਕ ਹੈ ਜੀ।
ਇੱਕ ਤਾਂ ਇਹ ਹਰ ਸੁਵਿਧਾ ਤੋਂ ਪਿਛੜਿਆ ਹੋਇਆ ਵਾ। ਇਹਨਾਂ ਨੂੰ ਮਤਲਬ ਗਲੀਆਂ ਦੀ, ਨਾਲੀਆਂ ਦੀ ਤੁਸੀਂ ਦੇਖ ਹੀ ਲਿਓ ਕੀ ਸਮੱਸਿਆ, ਬਰਸਾਤਾਂ ਵਿੱਚ ਕੀ ਹਾਲ ਹੁੰਦਾ ਇਹਨਾਂ ਦਾ। ਠੀਕ ਆ, ਸੜਕ ਦੀ ਮੰਗ ਰੱਖੀ ਜਾਂਦੀ ਆ ਤੇ ਉਹ ਵੀ ਮਤਲਬ ਇੱਥੇ ਤੱਕ ਆਉਂਦਿਆਂ ਆਉਂਦਿਆਂ ਸਾਰੀਆਂ ਮੰਗਾਂ ਮਤਲਬ ਅ, ਖਤਮ ਹੋ ਜਾਂਦੀਆਂ, ਇਹਨਾਂ ਦੀਆਂ ਗ੍ਰਾਂਟਾਂ ਵੀ ਖਤਮ ਹੋ ਜਾਂਦੀਆਂ ਇੱਥੇ ਤੱਕ। ਸਹੀ ਆ। ਇੱਕ ਤਾਂ ਇਹਨਾਂ ਨੂੰ ਇਹ ਬਹੁਤ ਦਿੱਕਤ ਆ ਰਹੀ ਆ। ਹੁਣ ਦੇਖੋ ਦੂਸਰੀ ਪਹੁੰਚੇ ਜੇ ਤੇ ਸਮੂਹ ਪਿੰਡ ਵਾਲਿਆਂ ਵੱਲੋਂ ਬਹੁਤ ਖੁ- ਖੁਸ਼ ਹੋਇਆ ਇਸ ਟਾਈਮ, ਥੋੜਾ ਚਿਹਰੇ ਤੇ ਉਹਨਾਂ ਦੇ ਹੈ ਵਾ ਰੌਣਕ ਵੀ ਚਲੋ।
ਪਿਛੜਿਆ ਹੋਇਆ, ਕਿਉਂਕਿ ਗੱਲ ਉੱਥੇ ਹੁੰਦੀ ਜਿੱਥੇ ਜਿੱਥੇ ਇਲਾਕੇ 'ਚ ਲਾਗੇ ਲਾਗੇ ਸ਼ਹਿਰ ਹੁੰਦੇ ਆ, ਡਿਵੈਲਪਮੈਂਟ ਜਲਦੀ ਹੋ ਜਾਂਦੀ ਆ। ਹਰ ਲੀਡਰ ਵੀ ਜਿਹੜਾ ਉਹ ਪਹੁੰਚ ਜਿਹੜਾ ਉਹ ਛੇਤੀ ਕਰਦਾ, ਦੂਰ ਹੋਣ ਕਰਕੇ ਨਹੀਂ ਪਹੁੰਚ ਹੋਈ ਆ। ਇਹ ਇੱਧਰ ਮੇਰੀ ਭੈਣਾਂ ਬੈਠੀਆਂ। ਵੀਰ ਜੀ ਕੀ ਕਰਦੇ ਤੁਸੀਂ? ਦਿਹਾੜੀ ਦਾ
ਦਿਹਾੜੀਦਾਰ ਦਿਹਾੜੀ
ਦਿਹਾੜੀ ਕਰਦੇ ਜੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਦਿਹਾੜੀ ਕਰਦੇ ਨੇ ਤੇ ਦਿਹਾੜੀ ਤੇ ਤਾਂ ਹੀ ਹੋਣੀ ਆ ਜੇ ਮੌਸਮ ਜਿਹੜਾ ਵਾ ਸਾਥ ਦੇਵੇ, ਕਿਉਂਕਿ ਇਹੋ ਜਿਹੇ ਮੌਸਮ 'ਚ ਨਾ ਤੇ ਕਿਸੇ ਨੇ ਘਰਾਂ 'ਚ ਕੰਮ ਸ਼ੁਰੂ ਕਰਨਾ ਤਾਂ ਨਾ ਕੁਛ ਆ।
ਹਾਂ, ਸਾਫ ਦਾ
ਤੁਹਾਨੂੰ ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ, ਕਿੰਨੇ ਦਿਨਾਂ ਤੋਂ ਦਿਹਾੜੀ ਨਹੀਂ ਲੱਗੀ?
ਬੜੇ ਤੇ ਇਹਦੇ ਦੋ ਢਾਈ ਮਹੀਨੇ ਹੋ ਗਏ।
ਦੋ ਢਾਈ ਮਹੀਨੇ ਹੋ ਗਏ।
ਹਾਂ, ਪਾਣੀ ਔਖਾ ਹੀ ਹੈ ਹਜੇ।
ਤੇ ਖਾਣ ਪੀਣ ਦਾ, ਰਾਸ਼ਨ ਦਾ ਫਿਰ ਕਿੱਦਾਂ? ਔਖਾ ਹੀ ਆ, ਮਤਲਬ ਕਿਸੇ ਨੇ ਅਜੇ ਪਹੁੰਚ ਨਹੀਂ ਕੀਤੀ।
ਨਾ, ਅਜੇ ਤਾਂ ਸਾਡੇ ਘਰ ਤੱਕ ਪਹੁੰਚੇ ਨਹੀਂ ਕੋਈ ਇਸ ਏਰੀਏ 'ਚ।
ਅੱਛਾ ਅੱਛਾ, ਚਲੋ ਠੀਕ ਆ। ਇਹ ਤੁਹਾਡੇ ਨਾਲ ਕੁਝ ਗੱਲਾਂ ਅਸੀਂ ਪਿੰਡ ਵਾਲਿਆਂ ਨਾਲ ਸਾਂਝੀਆਂ ਕੀਤੀਆਂ ਕਿ ਕੋਈ ਪਹੁੰਚਿਆ ਨਹੀਂ।
ਸਾਡਾ ਵੀ ਇੱਕ ਛੋਟਾ ਜਿਹਾ ਉਪਰਾਲਾ ਸਾਡੀ ਸੰਸਥਾ ਵੱਲੋਂ। ਸ- ਅਸੀਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਸਾਡੀ ਸੰਸਥਾ ਨਾ ਤੇ ਕਿਸੇ ਸਰਕਾਰ ਕੋਲ ਕੋਈ ਪੈਸਾ ਲੈਂਦੀ ਆ ਤੇ ਨਾ ਹੀ ਕਿਸੇ ਕੋਲ ਲੈਂਦੇ ਆ। ਆਪਣਾ ਦਸਵੰਧ ਕੱਢ ਕੇ ਜਿੰਨੇ ਮੇਰੇ ਵੀਰ ਮੇਰੇ ਨਾਲ ਸੱਜਣ ਸਾਰੇ ਆਏ ਆ, ਆਪਣੀ ਆਪਣੀ ਕੋਈ ਨੌਕਰੀ ਕਰਦਾ, ਕੋਈ ਤਨਖਾਹ ਦੇ ਵਿੱਚੋਂ ਸਾਰੇ ਪੈਸੇ ਇਕੱਠੇ ਕਰਕੇ ਜੋ ਵੀ ਅੱਜ ਲਿਆਂਦਾ ਤਿਲ ਫੁੱਲ, ਇਹ ਤੁਸੀਂ ਸਾਰੇ ਕਬੂਲ ਕਰਿਓ ਜੋ ਅਸੀਂ ਲਿਆਂਦਾ ਵਾ। ਜਿੰਨੀ ਸਾਡੀ ਕੋਸ਼ਿਸ਼ ਸੀ ਉਹ ਆਪਾਂ ਅੱਜ ਪੂਰੀ ਕੀਤੀ ਆ। ਹੁਣ ਥੋੜੀ ਦੇਰ ਬਾਅਦ ਅਸੀਂ ਤੁਹਾਨੂੰ ਜੋ ਕੁਝ ਲਿਆਂਦਾ ਵਾ ਉਹ ਤੁਸੀਂ ਤੁਹਾਨੂੰ ਸਾਰਿਆਂ ਨੂੰ ਜਿਹੜਾ ਵਾ ਉਹ ਵੰਡ ਦਿੱਤਾ ਜਾਵੇਗਾ। ਕੋਸ਼ਿਸ਼ ਕਰਾਂਗੇ ਫੇਰ ਕਿਤੇ ਜਲਦੀ ਫੇਰ ਤੁਹਾਡੇ ਦਰਸ਼ਨ ਕਰਨ ਦੀ, ਤੇ ਸਾਰਿਆਂ ਦਾ ਬਹੁਤ ਬਹੁਤ ਇੱਥੇ ਆਉਣ ਤੇ ਧੰਨਵਾਦ ਜੀ। ਜੋ ਇੱਕ।